ਜਜ਼ਬਾਤਾਂ ਤੇ ਭਾਵਨਾ ਦੀ ਤਰਜਮਾਨੀ ਕਰੇ, ਉਸ ਸ਼ਖਸੀਅਤ ਨੂੰ ਪੱਤਰਕਾਰ ਕਹਿੰਦੇ ਨੇ। ਤੇ ਸਫਲ ਪੱਤਰਕਾਰ ਦੀ ਸ਼੍ਰੇਣੀ ਦੇ ਵਿੱਚ ਉਹੀ ਆਉਂਦਾ ਹੈ ਜਿੱਥੇ ਉਹ ਜਜ਼ਬਾਤਾਂ ਦੇ ਵਿੱਚ ਤੇ ਭਾਵਨਾ ਦੇ ਵਿੱਚ ਗੱਲ ਕਹਿ ਜਾਵੇ ਤੇ ਉੱਥੇ ਪੱਤਰਕਾਰੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਜਜ਼ਬਾਤ ਦੂਜਿਆਂ ਦੇ ਦੇਖਣੇ ਆ ਤੇ ਭਾਵਨਾ ਦੂਜਿਆਂ ਦੀਆਂ ਦੇਖਣੀਆਂ। ਜਦੋਂ ਇਹ ਕੰਮ ਕਰਨਾ ਪੈਂਦਾ ਹੈ, ਉੱਥੇ ਚੁਣੌਤੀਆਂ ਵੀ ਭਰਪੂਰ ਆਉਂਦੀਆਂ। ਉਹ ਚੁਣੌਤੀਆਂ ਜਿਹੜੀਆਂ ਹਨ, ਉਸ ਦੇ ਨਾਲ ਨਿਪਟਣ ਦੇ ਲਈ ਇੱਕ ਵੱਡੀ ਵਿਦਵਤਾ ਦੀ ਲੋੜ ਹੁੰਦੀ ਹੈ। ਅੱਜ ਦੇ ਯੁੱਗ ਦੇ ਵਿੱਚ ਨਾ ਡੌਲਿਆਂ ਨਾਲ, ਨਾ ਹਥਿਆਰਾਂ ਨਾਲ ਅਤੇ ਨਾ ਹੀ ਤਾਕਤ ਦੇ ਨਾਲ ਕੋਈ ਜਿੱਤ ਪ੍ਰਾਪਤ ਕੀਤੀ ਜਾ ਸਕਦੀ। ਇਸ ਬਾਰੇ ਮੈਂ ਸਪਸ਼ਟ ਹਾਂ, ਜੇ ਉਹ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਹੈ, ਉਹ ਕਲਮ ਦੇ ਨਾਲ ਪ੍ਰਾਪਤ ਕੀਤੀ ਜਾ ਸਕਦੀ ਹੈ ਤੇ ਕਲਮ ਉਸ ਦੇ ਵਿੱਚ ਇੰਨੀ ਤਾਕਤਵਰ ਹੈ ਕਿ ਉਸ ਨੂੰ ਐਟਮ ਬੰਬ ਵੀ ਖਤਮ ਨਹੀਂ ਕਰ ਸਕਦਾ। ਸੋ ਜਿੱਥੇ ਪੱਤਰਕਾਰਾਂ ਦੀ ਨਿਰਪੱਖਤਾ ਤੇ ਆਜ਼ਾਦੀ ਜ਼ਰੂਰੀ ਹੈ, ਉੱਥੇ ਤਕੀਆ ਕਲਾਮ ਤੇ ਬੋਲਣ ਦਾ ਢੰਗ ਵੀ ਬਹੁਤ ਜ਼ਰੂਰੀ ਹੈ, ਲਿਖਣ ਦਾ ਢੰਗ ਵੀ ਬਹੁਤ ਜ਼ਰੂਰੀ ਹੈ। ਕਹਿੰਦੇ ਸੈਰ ਕਰਦੇ ਵਕਤ ਆਪਦੀ ਜਿਹੜੀ ਛੜੀ ਹੈ ਉਸ ਨੂੰ ਘੁਮਾਉਣ ਦਾ ਹਰੇਕ ਨੂੰ ਹੱਕ ਹੈ, ਪਰੰਤੂ ਜਦੋਂ ਉਹ ਛੜੀ ਦੂਜੇ ਦੇ ਨੱਕ ਨੂੰ ਲੱਗ ਜਾਵੇ ਤਾਂ ਉਹ ਅਧਿਕਾਰ ਜਿਹੜਾ ਹੈਗਾ ਉਹ ਖਤਮ ਹੋ ਜਾਂਦਾ। ਉਹ ਕਿੰਨੀ ਵੀ ਤਾਕਤਵਰ ਗੱਲ ਹੋਵੇ, ਕਿੰਨੀ ਵੀ ਤਾਕਤਵਰ ਉਸਨੇ ਆਪਦੀ ਰਚਨਾ ਲਿਖੀ ਹੋਵੇ, ਤਾਕਤਵਰ ਗੱਲ ਕਹਿਣ ਦੀ ਕੋਸ਼ਿਸ਼ ਕਰਦਾ ਹੋਵੇ, ਪਰੰਤੂ ਜਿੱਥੇ ਬੋਲਬਾਨੀ ਤੇ ਤਕੀਆ ਕਲਾਮ ਜਿਹੜਾ ਹੈਗਾ ਉਹ ਗਲਤ ਹੋ ਗਿਆ, ਉਹ ਬੇਅਸਰ ਹੋ ਜਾਂਦੀ। ਅੱਜ ਮਹਾਨ ਸ਼ਖਸੀਅਤਾਂ ਜਿਹੜੀਆਂ ਨੇ ਉਹ ਸਟੇਜ ਤੇ ਬਿਰਾਜਮਾਨ ਨੇ, ਜਿਨ੍ਹਾਂ ਨੇ ਜਨਤਾ ਦੀ ਤਰਜਮਾਨੀ ਕਰਨੀ ਹੈ। ਉਹ ਅਖਬਾਰ ਜਿਹੜਾ ਇਨਸਾਨ ਦੀ ਰੂਹ ਤੇ ਰਵਾ ਹੁੰਦੀ ਹੈ ਤੇ ਜਿਸ ਨੇ ਉਹ ਰੂਹ ਤੇ ਰਵਾ ਜਿਹੜੀ ਹੈ ਉਸ ਦੇ ਵਿੱਚ ਲਿਖਣਾ ਹੈ ਤੇ ਉਸ ਰਚਨਾ ਨੂੰ ਪੂਰਾ ਕਰਨਾ ਹੈ, ਉਹਨਾਂ ਦਾ ਇਸ ਸਟੇਜ ਤੇ ਬਿਰਾਜਮਾਨ ਹੋਣਾ ਤੇ ਆਪਣੇ ਵਿਚਾਰ ਪ੍ਰਗਟ ਕਰਨਾ ਸਾਡੇ ਲਈ ਬੜੀ ਮਾਣ ਦੀ ਗੱਲ ਹੈ। ਮੈਂ ਸਾਰੇ ਪੱਤਰਕਾਰ ਭਾਈਚਾਰੇ ਨੂੰ, ਪ੍ਰਬੰਧਕਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਸੂਬੇ ਦੇ ਸੰਮੇਲਨ ਦਾ ਇੱਥੇ ਆਯੋਜਨ ਕੀਤਾ। ਇਸ ਵਧਾਈ ਦੇ ਨਾਲ ਹੀ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ। ਮੈਂ ਸਾਡੇ ਜਿਹੜੇ ਅੱਜ ਦੇ ਵਿਸ਼ੇਸ਼ ਮਹਿਮਾਨ ਨੇ, ਡੀਐਸਪੀ ਸਾਹਿਬ, ਵਿਰਕ ਸਾਹਿਬ, ਸੰਤ ਘੁੰਨ ਸਿੰਘ ਜੀ, ਚੰਗਾ ਸਾਹਿਬ, ਅਹ ਇੱਕ ਵਾਰੀ ਮੈਂ ਤਾਰੁਫ਼ ਕਰਵਾ ਦੇਵਾਂ ਸਾਡੀ ਜਿਹੜੀ ਸਟੇਟ ਬੋਡੀ ਦੀ ਕਮੇਟੀ ਹੈ। ਮੰਚ ਤੇ ਬਿਰਾਜਮਾਨ ਨੇ ਜੀ ਸ੍ਰੀ ਬਲਵਿੰਦਰ ਜੰਮੂ ਜੀ, ਜਿਹੜੇ ਸਾਡੇ ਸਕੱਤਰ ਜਨਰਲ ਨੇ ਇੰਡੀਅਨ ਜਰਨਲਿਸਟ ਯੂਨੀਅਨ ਦੇ ਅਤੇ ਚੇਅਰਮੈਨ ਨੇ ਪੰਜਾਬ ਦੇ, ਔਰ ਉਹਨਾਂ ਦੇ ਨਾਲ ਬਲਵੀਰ ਜੰਡੂ ਜੀ, ਜਿਹੜੇ ਸਾਡੇ ਸੂਬਾ ਪ੍ਰਧਾਨ ਨੇ ਤੇ।